ਹੈਲੋ ਜੀ, ਸਤਿ ਸ੍ਰੀ ਅਕਾਲ ਐਂਡ welcome ਕਰਦੇ ਹਾਂ jass salina vlog channel ਤੇ। ਤੇ ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ ਤੁਹਾਡੇ ਲਈ।
ਹੁਣ ਵੀ ਨਣੀ ਪੂੰਝਣੀ, ਹੁਣ ਕੀ ਕਰਨਾ?
ਕਿਵੇਂ ਬਾਪੂ, ਕਿਵੇਂ ਇਕੱਠਾ ਹੋਇਆ ਖੜਦਾ?
ਠੀਕ ਆ, ਵਧੀਆ। ਨਹੀਂ, ਤਾਂ ਧੁੱਪ ਲੱਗੀ ਹੈ।
ਹਾਂ, ਧੁੱਪ ਲੱਗੀ, ਅੱਜ ਸੂਰਜ ਨਿਕਲਿਆ ਵਾਹਵਾ ਦਿਨਾਂ ਬਾਅਦ, ਬਾਪੂ ਨੂੰ ਚਾਅ ਚੜਿਆ ਪਿਆ। ਬਾਪੂ ਕਿੰਨੇ ਕ- ਕਿੰਨੇ ਕੱਪੜੇ ਪਾਏ ਆ?
ਹੈ
ਮਾਤਾ, ਬੇਬੇ ਨੂੰ ਪੁੱਛਦੇ ਆ।
ਉਹ ਪਾ ਉਹ ਅੰਦਰ ਪਈਆਂ ਅੰਦਰ। ਹਾਂ, ਵਧੀਆ।
ਕਿਵੇਂ ਮਾਤਾ? ਆ ਜਾ ਆ ਜਾ। ਮੈਂ ਤਾਂ ਕਿਤੇ ਮਾਰ ਲੱਗੀ ਸੀ ਆਡੀਅੰਸ ਦੇ ਹੱਥ ਜਾ ਕੇ ਪੈ ਗਈ। ਬਾਪੂ ਤੇ ਕਿੰਨੇ ਕੁ ਝੱਗੇ ਪਾਏ ਹੋਏ ਆ?
ਬਾਪੂ ਦੇ ਝੱਗੇ ਬਹੁਤ ਪਾਏ ਵੇ।
ਚਾਰ ਕਾ
ਹਾਂ, ਚਾਰ ਚਾਰ ਕੁ ਜ਼ਿਆਦਾ ਤੇ ਪੰਜ ਮੈਂ ਇੱਕ ਕੋਟ ਪਾਇਆ ਹੋਇਆ ਹੈ।
ਚਾਰ ਚਾਰ ਕੁ ਤਾਂ ਯਾਦ ਆ, ਬਾਕੀ ਯਾਦ ਨਹੀਂ। ਹੂੰ, ਠੰਡ ਵਾਲੀ ਮੰਨਦਾ।
ਹੈ ਬਾਹਲੀ ਬਾਹਲੀ ਜ਼ਿਆਦਾ।
ਹਾਂ, ਬਜ਼ੁਰਗ ਹੋ ਗਿਆ ਨਾ ਹੁਣ।
ਨਹੀਂ, ਇਹਨੂੰ ਠੰਡ ਜਾਂ ਹੁਣ ਤੋੜਦੇ ਆ, ਦੂਜੀ ਤੁਹਾਡੀ ਭੂਆ ਨੂੰ ਵੀ ਸੰਧਾਰਾ ਦੇਣੀਆਂ ਨਾ, ਹਨਾ।
ਸੋ ਹਾਂ, ਲੋਹੜੀ ਦੇ ਸੰਧਾਰੇ ਲੈਣ ਚ ਲੱਗੇ ਹੋਏ ਆ ਜੀ।
ਹਾਂ ਹਾਂ, ਕੱਲ ਨਹੀਂ ਲੇਟ ਨਹੀਂ ਗਏ ਹਜੇ ਤਾਂ ਪਰਸੋਂ ਨੂੰ ਆ ਲੋਹੜੀ।
ਲੇਟ ਨਹੀਂ ਲੱਗੇ ਹੋਏ ਆ, ਠੀਕ ਆ।
ਹਾਂ, ਜੈਸ
ਸੋ ਬਾਪੂ ਆਪਦੀਆਂ ਭੈਣਾਂ ਨੂੰ ਚੱਲਿਆ ਲੋਹੜੀ ਦੇਣ ਤੇ ਮੈਂ ਚੱਲਿਆ ਆਪਦੀਆਂ ਭੈਣਾਂ ਨੂੰ।
ਆਪਦੀ ਭੈਣਾਂ ਨੂੰ
ਹੁਣ ਇੱਕ ਹੁਣ ਬਾਹਰ ਬੈਠੀ ਹੋਣੀ ਆ ਤੇ ਉਹਨੇ ਕਹਿਣਾ ਮੇਰਾ ਰਹਿੰਦੇ। ਆ ਵੇਖੋ ਟੈਚੀ ਰੱਖੇ ਹੋਏ, ਆ ਵੇਖੋ।
ਫੁੱਲ
ਆ ਓਏ ਇੱਧਰ ਆ। ਸਮਾਨ ਤਾਂ ਐ ਰੱਖਿਆ ਵੀ ਦੇਸ਼ ਨਿਕਾਲ ਦੇ ਤਾਂ ਹੁੰਦਾ ਜਿਵੇਂ ਹੈ ਵੰਡ।
ਇੰਨਾ ਸਮਾਨ ਵੰਡ ਕੇ ਲਾਉਣਾ, ਠੀਕ ਆ?
ਚੱਪਲੀਆਂ ਨਹੀਂ, ਚੱਪਲੀਆਂ ਜੋੜੇ ਵੀ ਲੈ ਕੇ ਚੱਲੇ ਕਿੰਨੇ ਜਾਣੇ।
ਥੋੜਾ ਥੋੜਾ ਸਾਰਿਆਂ ਨੂੰ ਦੇਣਾ।
ਆ ਵੇਖੋ,
ਹਾਂ, ਗਰਮ ਚੱਪਲਾਂ।
ਆ ਵੇਖ, ਆ ਮੇਰੀਆਂ, ਆ ਮਨਪ੍ਰੀਤ ਦੀਆਂ, ਉਹ ਐਸ਼ ਦੀਆਂ।
ਹਾਂ, ਮੇਰੇ ਵੀ ਛਿੱਤਰ ਜੇ ਪਾਏ ਆ ਜਿਹੜੇ।
ਹੂੰ, ਤੇ ਬੇਬੇ ਬਾਪੂ ਨੰਗੇ ਪੈਰੀਂ ਤੁਰਿਆ ਫਿਰਦਾ ਵਿਚਾਰਾ।
ਹਾਂ ਹਾਂ,
ਬਾਪੂ ਦੇ ਕਿੱਧਰ ਗਈਆਂ?
ਇੱਕ ਇੱਕ ਮੇਰੇ ਵਾਲੀ ਬਾਪੂ ਪਾ ਲੈਂਦਾ।
ਬਾਪੂ ਪਤਾ ਨਹੀਂ ਕਿੱਥੇ ਲਾਈ ਫਿਰਦਾ।
ਆ ਲੈ, ਇਹ ਆ ਪਾਈਆਂ ਮੈਂ ਬਾਪੂ ਵਾਲੀਆਂ ਮੇਰੇ ਪਾਈਆਂ।
ਲਓ ਜੀ, ਇਹ ਤਾਂ ਬੇਬੇ ਗਲਤ ਗੱਲ ਆ, ਤੂੰ ਬਾਪੂ ਨੂੰ ਚੱਪਲਾਂ ਪਾਈ ਫਿਰਦੀ।
ਤੇ ਸਾਡਾ ਕਿਹੜਾ ਕੁਛ ਵੰਡਿਆ?
ਤੇ ਬੇਬੇ ਠੰਡ ਲੱਗ ਗਈ ਤਾਂ ਫੇਰ ਉਹਨੂੰ।
ਨਾ, ਨਾ, ਮੈਂ ਇੰਨੀ ਮੋਟੀ ਡਾਢੀ ਇਹਦੇ ਨਾਲ ਆ ਤੇ ਸਾਡੇ ਕਿੱਥੋਂ ਲੱਗ ਜੂ?
ਠੀਕ ਆ। ਹਾਂ, ਪੈਸੇ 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 ਚੱਕਦੇ ਆ। ਹਾਂ
ਮੇਰੀ ਕਾਪੀ ਨਾ ਰਹਿ ਜੇ।
ਲਓ ਜੀ, ਪਹਿਲਾਂ ਦੱਸੋ ਚੱਲੇ ਕਿੱਥੇ ਆ ਆਪਾਂ? ਹੂੰ,
ਚੱਲੇ ਤੁਸੀਂ ਦੱਸੋ, ਸਰਪ੍ਰਾਈਜ਼ ਦੱਸੋ।
ਮੈਂ ਕੀ ਦੱਸਾਂ? ਨਹੀਂ, ਸਰਪ੍ਰਾਈਜ਼ ਨਹੀਂ, ਅੱਜ ਦੱਸੇ ਚੱਲੇ ਆ ਜੀ ਅ, ਵੱਡੀ ਭੈਣ ਕੋਲੇ ਸੰਧਾਰਾ ਲੈ ਕੇ, ਸੰਧਾਰਾ ਲੈ ਕੇ, ਲੋਹੜੀ ਲੈ ਕੇ। ਠੀਕ ਆ। ਕਿੰਨੇ ਦਿਨ ਹੋ ਗਏ ਸਾਡਾ ਵਲੌਗ ਨਹੀਂ ਆਇਆ, ਵਲੌਗ ਤਾਂ ਹੀ ਨਹੀਂ ਆਇਆ ਕਿਉਂਕਿ ਸਾਡਾ ਹੋ ਗਿਆ ਜੀ ਫੋਨ ਖਰਾਬ।
ਪੰਦਰਾਂ ਨਹੀਂ, ਲੋਹੜੀ
ਤੇ ਅੱਜ ਪਹਿਲਾਂ ਫੋਨ ਲੈਣਾ ਆਪਾਂ। ਜਿੰਨੇ ਵਿੱਚ ਵਲੌਗ ਸੀਗੇ ਸਾਰੇ ਵਿੱਚ ਹੀ ਗਏ ਉਹਦੇ।
ਫੋਨ ਤਾਂ ਲੈਣਾ ਵਾ ਤੇ ਪੈਸੇ।
ਪੈਸੇ ਤੂੰ ਦੇਣੇ ਆ ਤੇ ਹੋਰ ਇੰਨਾ ਪੈਸਾ ਬਣਾਉਣੀ ਬੁਟੀਕ ਦੇ ਕੰਮ 'ਚ ਪੈਸੇ ਕੌਣ ਦੇਊ?
ਗਲਤ ਗੱਲ ਆ ਬਈ।
ਕਾਹਦੇ?
ਕਿੱਧਰ ਚੱਲਣੀ ਐ? ਇੱਧਰ ਜਾ।
ਇੱਧਰ ਆ ਜਾ, ਪੈਸਾ ਦੇ ਨਾਲ ਨੂੰ ਕਿਉਂ ਭੱਜ ਚੱਲੀ?
ਹਾਂ,
ਪੈਸੇ ਦੇ ਝੋਲੇ ਯਾਰ। ਨਹੀਂ ਵੀ ਮਨਪ੍ਰੀਤ ਦਾ ਤਾਂ ਦਿਲ ਬਹੁਤ ਦਲੇਰ ਆ।
ਦਲੇਰ ਆ ਬਈ।
ਹਾਂ, ਐਵੇਂ ਕਹੀ ਜਾਣਾ ਵੀ ਆ ਪੈਸੇ ਨਹੀਂ, ਪੈਸੇ ਤਾਂ ਇਹ ਬਹੁਤ ਲਾਉਂਦੀ ਆ।
ਹੂੰ। ਪੈਸੇ ਲਾਉਣ ਲੱਗੇ ਤਾਂ ਇਹਨੂੰ ਫੜ ਕੇ ਇਹਨੂੰ ਫੜ ਕੇ ਰੱਖਣਾ ਪੈਂਦਾ ਵੀ ਗੁੱਡੀ ਨਾ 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 ਨਾ।
ਮੈਂ ਲਾਈ
ਇਹਦੇ ਕੋਲੇ ਹੋਣ ਦੇ ਦਲੇਰੀ ਆ ਜਾਂਦੀ ਆ।
ਨਹੀਂ, ਦਲੇਰ ਬਹੁਤ ਹੈ ਨਾ, ਇਹ ਚੀਜ਼ ਮਾੜੀ ਖਰੀਦੇ, ਬ੍ਰਾਂਡਡ ਹੀ ਲੈਣੀ ਆ।
ਹੂੰ ਹੂੰ ਉਹੀ ਗੱਲ।
ਮੈਂ ਤਾਂ ਜਾਂਦੀ ਨਹੀਂ ਤਾਂ ਹੀ ਡਰਦੀ, ਮੈਂ ਕਿਹਾ ਮੇਰਾ ਜੇਰਾ ਘੱਟ ਵਗਦਾ, ਘਰੋਂ ਹੀ ਸੁਨੇਹਾ ਦੇ ਦਈਦਾ।
ਬੇਬੇ ਬੇ ਬੇਬੇ ਵੀ ਬ੍ਰਾਂਡਡ ਬਣਾਤੀ ਮਨਪ੍ਰੀਤ ਨੇ।
ਹੋਰ
ਹੂੰ
ਆਈ ਆ ਵੀ
ਘਰੇ ਬੈਠੇ ਹੀ ਬ੍ਰਾਂਡਡ ਬਣ ਗਏ ਕਿ ਨਾ?
ਗੁੱਚੀ ਦੇ ਬੂਟ ਬੇਬੇ ਪਾਉਣ ਲੱਗ ਗਈ।
ਬੂਟੀ
ਭਾਲੂ ਵਾਲੀਆਂ ਚੱਪਲਾਂ ਮੰਮੀ।
ਤੂੰ ਇਹ ਗੁੱਚੀ ਤੂੰ ਇਹ ਗੁੱਚੀ ਸਾਲਾ ਲੱਗਦਾ, ਮੈਂ ਤਾਂ ਆਪਦੇ ਲਿਆ ਕੇ ਪਾਉਣੀ ਆ।
ਆਹੋ ਲੈ, ਗੁੱਚੀ ਢੇਕਾ ਲੱਗਦਾ ਆ ਵੇ ਤੇ ਲਿਆ ਕੇ ਦਿੰਦਾ ਹੁੰਦਾ ਮੈਨੂੰ ਗਰਮ ਚੱਪਲ।
ਹੈਂ? ਹੂੰ ਸਹੀ ਆ।
ਹਮ
ਚਲੋ ਵੈਸੇ ਅੱਜ ਮੌ- ਮੌਸਮ ਬਹੁਤ ਧੁੱਪ ਨਿਕਲੀ ਅੱਜ ਤਾਂ ਨਾ।
ਡੈਡੀ ਦੀਆਂ ਚੱਪਲਾਂ ਤਾਂ ਮੈਚ ਕਰ ਗਈਆਂ ਹਨਾ ਸੂਟ ਨਾਲ।
ਨਹੀਂ ਆ ਤਾਂ ਧੁੱਪ ਨਿਕਲੂਗੀ ਥੋੜੀ ਥੋੜੀ ਅੱਜ, ਜਾਣੀ ਸੂਰਜ ਦਰਸ਼ਨ ਦੇ।
ਹਾਂ, ਲਓ ਜੀ, ਬਾਪੂ ਨੇ ਫਾਈਨਲੀ ਆਪਦੀਆਂ ਪਾ ਲਈਆਂ ਚੱਪਲਾਂ। ਲਓ ਵੀ ਐਸ਼ ਨੂੰ ਵੀ ਮਿਲ ਲਓ। ਐਸ਼ ਓਏ, ਮਹਾਰਾਣੀ ਬਣੀ ਫਿਰਦੀ ਅੱਜ ਤਾਂ। ਹੈਂ, ਚੱਲ ਗਏ ਫਿਰ? ਕਿੱਥੇ ਚੱਲਿਆ? ਜੈਸ਼ ਕਾਕੀ ਕੋਲੇ। ਹੂੰ ਹੈ ਬਈ, ਆ ਜਾ। ਹੁਣ ਆ ਲਾਮ ਲਸ਼ਕਰ ਸਾਰਾ ਚੱਕ ਕੇ ਲੈ ਕੇ ਜਾਣਾ ਨਾਲ।
ਹੋਰ ਕੁਛ ਤਾਂ ਕਰਨ ਵਾਲੇ ਹੈਗੇ ਕੋਰੀਅਰ, ਕੁਛ ਤੁਹਾਡੇ ਆਪਦੇ ਆ ਵਿੱਚੇ ਵੀਡੀਓ ਬਣਾਉਣ ਵਾਲੇ ਤੇ ਕੁਛ ਆਹ ਤਾਂ ਉਹ ਆ ਦੂਜਾ ਝੋਲਾ ਜਿਹਾ ਹੁਣ ਜਿਹੜੇ ਤੇਰੇ ਪਾਏ ਵੇ ਸੀ, ਉਹ ਤੂੰ ਕੱਢੇ ਨਹੀਂ ਸੀ।
ਉਹ ਦੂਜੇ ਆ ਕੱਪੜੇ ਤੇ ਆਹੋ
ਹਾਂ
ਬਾਹਰ ਇੰਗਲੈਂਡ ਵਾਲੇ ਵੀ ਦੇਖੀ ਜਾਂਦੀ ਵੀਡੀਓ ਦੇ ਵਿੱਚ, ਤੇ ਉਹ ਵੇਖੀ ਜਾਂਦੀ ਵੀ ਕਿਹੜਾ ਕਿਹੜਾ ਸਮਾਨ ਲੈ ਚੱਲੇ ਉਹਦੇ ਵਾਸਤੇ, ਤੇ ਮੈਨੂੰ ਉਹ ਕਹਿੰਦੀ ਐਂ ਸਾਰ ਦਿੰਦੇ ਤੁਸੀਂ, ਤੇ ਝੋਲੇ ਕਹਿੰਦੇ ਇੱਥੋਂ ਵਾਲੀ ਵਾਸਤੇ ਭਰ ਕੇ ਸਾਰੇ ਦੇ ਆਉਣੇ ਤੁਸੀਂ।
ਹਾਂ,
ਹਜੇ ਸੱਚ ਹੀਟਰ ਰੱਖਣਾ।
ਹਣੇ ਇੰਗਲੈਂਡ ਭਾਲਤਾ ਉਹਨੂੰ, ਉਹਨੂੰ ਇੰਗਲੈਂਡ ਵਾਸਤੇ ਭਾਲਤਾ ਤਾਂ
ਲੈ ਸੰਧਾਰਾ ਦਾ ਸੰਧਾਰਾ ਹੀ ਆ, ਭਲਾ ਇੰਗਲੈਂਡ ਭਾਲਤਾ ਬਈ।
ਸੰਧਾਰਾ ਉਹਨੂੰ ਇਕੱਠਾ ਹੀ ਦੇ ਦਿਆਂਗੇ ਨਾ ਜਦੋਂ ਹੁਣ ਆਏ ਗਰਮੀਆਂ 'ਚ। ਹੋਰ ਕੀ, ਐਵੇਂ ਹੀ ਹੋ ਸਕਦਾ।
ਚਲੋ
ਚੱਲ ਗਏ, ਗੱਡੀ ਸਟਾਰਟ ਕਰੀਏ।
ਨਹੀਂ ਭਾਈ, ਨਹੀਂ ਭਾਈ, ਕੋਰੀਅਰ ਕਰ ਦਿੰਨੇ ਆ, ਜੇ ਉਹਨੇ ਉੱਥੇ ਸੰਧਾਰਾ ਮੰਗਾਉਣਾ ਤਾਂ ਕਿਰਨਪ੍ਰੀਤ ਨੇ।
ਹੂੰ ਕਰ ਕਰ ਬੇਬੇ ਤੂੰ, ਮੈਂ ਤੇਰਾ ਲਾਇਆ ਹਿਸਾਬ, ਤੂੰ ਵੱਡੀ ਨੂੰ ਜ਼ਿਆਦੇ, ਤੂੰ ਉਹਨੂੰ ਵੀ ਸਿੱਟੀ ਜਾਣੀ ਭਰ ਭਰ ਝੋਲੇ।
ਚਲੋ ਚੱਕੋ
ਗੱਡੀ ਆਪਣੀ ਸਟਾਰਟ ਕਰੀ ਬਹੁਤ ਚਿਰ ਦੀ।
ਚਲੋ ਬਈ, ਆ ਲਾਓ, ਮੈਂ
ਚਲੋ ਕਰੋ ਫਿਰ।
ਲਿਆ ਕਰੇ ਤਾਂ ਫਿਰ ਸੌਖਾ ਹੀ ਤਰੀਕਾ।
ਇਹ ਚੱਕ ਕੇ ਲਿਆ ਹੀਟਰ। ਇਹ ਮਨਪ੍ਰੀਤ ਦੇ ਬਾਹਰ ਇਹਨੂੰ ਤਾਂ ਹੀਟਰ ਤੂੰ ਹੀਟਰ।
ਬਾਪੂ ਨੂੰ ਵੇਖ ਕਿੰਨਾ ਫਿਕਰ, ਬਾਪੂ ਮੈਂ ਮਨਪ੍ਰੀਤ ਦਾ ਝੋਲਾ ਚੱਕੀ ਫਿਰਦਾ। ਮਨਪ੍ਰੀਤ ਦਾ ਮਨਪ੍ਰੀਤ ਦਾ ਬੈ
ਮਨਪ੍ਰੀਤ ਮਨਪ੍ਰੀਤ ਦਾ ਪਰਸ ਚੱਕੀ ਫਿਰਦਾ। ਐਸ਼ ਐਸ਼ ਤੂੰ ਲੈ ਕੇ ਜਾਏਗਾ? ਚਲੋ ਬਈ, ਸੰਧਾਰਾ ਲੈ ਕੇ ਚੱਲੀਏ ਕਿੱਧਰ? ਜਿਵੇਂ ਜਾਇਦਾ ਐਂ ਲੱਗਦਾ ਜਿਵੇਂ ਕੈਨੇਡਾ ਅਮਰੀਕਾ ਚੱਲੇ ਹੁੰਦੇ ਆ।
ਹੈ ਐਸ਼ ਓਏ। ਲਓ ਜੀ,
ਇੱਥੋਂ ਜੇ ਕਿ ਇੱਧਰ ਧਰਨਾ ਐਸ਼ ਐ ਨੂੰ
ਬਾਪੂ ਨੇ ਸਮਾਨ ਚਕਾਇਆ ਨਾਲ। ਬਾਪੂ ਆਪਦੇ ਨਾਲ ਵੱਡਾ ਦਾ ਝੋਲਾ ਚੱਕੀ ਫਿਰਦਾ ਲਫਾਫਾ।
ਉਹਦੇ ਨਾਲ ਇਕੱਠਾ ਕਰਕੇ ਫੜ ਲਓ।
ਇੱਥੋਂ ਕਹਿ ਡੈਡੀ ਚੜਾ ਦੀ ਖਿੱਚ ਕੇ ਮਾੜਾ ਜਾ। ਆ ਜਾ ਕਰ, ਆ ਜਾ, ਆ ਜਾ, ਆ ਜਾ, ਸ਼ੀਸ਼ੇ ਮੂਹਰੇ ਤਾਂ ਨਹੀਂ ਖੜ ਗਈ ਫੇਰ।
ਇਹ 'ਚ ਕੀ ਆ ਹੁਣ?
ਖਿੱਚਿਆ ਕਰਾਂ, ਚੱਲ ਗਈ ਦਾ ਲੇਟ ਹੋ ਗਿਆ ਕੰਮ।
ਇੱਕ ਅੱਧਾ ਲਫਾਫਾ ਤੇ ਚੱਕੋ ਲੋਕ।
ਰਿਉੜੀਆਂ ਪਕੌੜੀਆਂ ਲੈ ਚੇਤਾ
ਲੈ ਰਿਓੜੀਆਂ ਪਕੌੜੀਆਂ।
ਉਹ ਤਾਂ ਹਜੇ ਰਹਿੰਦੀਆਂ।
ਵਾਈਟ ਸਟਾਲ ਜਿਹਾ ਤਾਂ ਦੇ ਦੋ ਸੱਤ ਲਾਂਗੇ।
ਮੇਰੇ ਨੂੰ ਨਹੀਂ ਪਤਾ ਕਿੱਥੇ ਆ ਉਹ ਬੱਚ ਕਰਨੇ ਨੇ ਸਾਂਭਦਾ ਹੋਊਗਾ ਹੁਣ।
ਤੇ ਰੱਖਿਆ
ਕਾਹਦੇ ਤੇ ਸਾਂਭ ਤੱਕ?
ਕਰਨੇ ਨੇ ਸਾਂਭਦਾ ਹੋਊ ਆਪਣਾ ਹੀਟਰ।
ਕੀ ਹੋਊਗਾ, ਟੀਚਰ ਵੀ ਨਹੀਂ ਜਾਣਾ।
ਹਾਂ, ਯੈਸ, ਹੀਟਰ ਵੀ ਚੱਕਣਾ ਵਾ।
ਚੱਲ ਕੋਈ ਨਹੀਂ, ਚੱਕ ਲੈ।
ਆ ਵੀ ਸਮਾਨ ਲੈ ਜਾਣਾ ਤੇ ਬੇਬੇ ਤੂੰ ਤਾਂ ਸਮਾਨ ਸਾਡਾ ਐ ਬੰਨੀ ਜਾਂਦੇ ਵੀ ਅਸੀਂ ਮੁੜਨਾ ਹੀ ਨਹੀਂ ਹੁੰਦਾ ਹੈ।
ਮੈਂ ਨੀ ਪੁੱਛ
ਵੀ ਸਾਨੂੰ ਇਹ ਪੱਕਾ ਹੀ ਉੱਥੇ ਸ਼ਿਫਟ ਹੋਣਾ ਹੁੰਦਾ ਜਿਵੇਂ
ਨਹੀਂ, ਆਪਣਾ ਤਾਂ ਬਸ ਸਮਾਨ ਕੱਲਾ ਟੈਚੀ ਜੀ ਆ।
ਨਾ।
ਆਪਣਾ ਟੈਚੀ ਚ ਆ ਸਾਰਾ ਦੇਣ ਲੈਣ ਵਾਲਾ ਹੀ ਆ। ਹੈਂ, ਇੱਕ ਝੋਲਾ ਮੈਨੂੰ ਫੜਾ ਜਿਹੜਾ।
ਉਹ ਜਵਾਈਆਂ ਨੇ ਕਹਿਣ ਲੱਗੇ, ਉਹ ਕਹਿੰਦੀ, ਉਹ ਕਹਿੰਦੀ ਆ।
ਦੇਖ ਬੇਬੇ ਤੇ ਗੋਡੇ ਤੁਰਦੇ ਅੱਜ ਤਾਂ ਬਈ ਉਹ ਅੜ ਜਾਂਦੇ ਆ ਹੈ।
ਨਹੀਂ ਭਰਾਵਾ, ਦੁੱਖ ਦੁਖਦੇ ਆ।
ਹੂੰ ਹੂੰ
ਲਓ ਜੀ, ਹੁਣ ਆਪਾਂ ਪਹੁੰਚ ਗਏ ਗੱਡੀ ਦੇ ਵਿੱਚ ਤੇ ਇੱਧਰ ਦੇਖੋ ਸਾਡਾ ਸਮਾਨ ਡਿੱਗੀ 'ਚ ਵੀ ਨਹੀਂ ਟਿਕਿਆ। ਤੇ ਇੱਧਰ ਦੇਖ ਲਓ, ਮੈਡਮ ਸਾਡੀ ਅੱਜ ਮੂਹਰੇ ਬੈਠੀ ਆ, ਕਹਿੰਦੀ ਮੈਂ ਅੱਗੇ ਬੈਠਣਾ, ਮੈਂ ਪਿੱਛੇ ਬੈਠੀ ਆ।
ਹਾਂ
ਇੱਧਰ ਜਸ ਡਰਾਈਵ ਕਰਦੇ ਪਏ ਆ।
ਹੈਲੋ, ਅੱਜ ਆਪਾਂ ਮਗਰ ਸੱਟਤਾ ਜਿਹੜਾ ਵਾਧੂ ਘੱਟ ਸਮਾਨ ਅੱਜ ਮਗਰ ਹੀ ਸੱਟਿਆ ਹੋਇਆ ਆਪਣਾ ਸਾਰਾ।
ਸੋ ਮੈਂ ਵੀ ਵਾਧੂ ਘਾਟੂ ਸਮਾਨ ਹੀ ਆ।
ਸਹੀ ਗੱਲ ਆ। ਪਹਿਲਾਂ ਤਾਂ ਤੁਹਾਨੂੰ ਡਿੱਗੀ 'ਚ ਸੱਟਣ ਲੱਗੇ ਸੀਗੇ, ਮੈਂ ਚੱਲ ਕੋਈ ਨਹੀਂ।
ਨਹੀਂ ਪੁੱਤ, ਤੁਹਾਨੂੰ ਨਹੀਂ ਕੁਛ ਕਿਹਾ ਮੈਂ।
ਐ ਸਾਡਾ ਅੱਜ ਮੂਹਰੇ ਬੇਟਾ ਕਾਕਾ ਹਨਾ। ਐਸ਼ ਵੇਖ ਕਿੰਨੀ ਸਿਆਣੀ ਸੀਟ ਬੈਲਟ ਲਾ ਕੇ ਬੈਠੀ ਹੈ, ਦੇਖੋ
ਬਹੁਤ ਸਿਆਣਾ ਕਾਕਾ ਸਾਡਾ।
ਹਨਾ, ਸੀਟ ਬੈਲਟ ਲਾਈ ਐਸ਼ ਨੇ।
ਐਸ਼, ਇੱਧਰ ਦੇਖੀ ਪੁੱਤ,
ਐਸ਼ ਦੇਖਿਓ ਮਗਰ।
ਹੈਲੋ ਕਰ ਦੋ।
ਆਏ ਐਸ਼ ਤਾਂ ਮੈਡਮ ਬਣੀ ਹੈ ਜੀ ਪੂਰੀ।
ਸੋ ਹੁਣ ਆਪਾਂ ਚੱਲੇ ਆ ਪਹਿਲਾਂ ਮੋਗੇ, ਮੈਂ ਕੁਛ ਕੁ ਕੰਮ ਕਰਨੇ ਆ। ਤੇ ਜਿਹੜਾ ਇੰਨਾ ਸਮਾਨ ਆ, ਮਤਲਬ ਉਹ ਸਾਡਾ ਅਸੀਂ ਨਾਲ ਨਹੀਂ ਲੈ ਕੇ ਜਾਣਾ ਹੈਗਾ, ਉਹ ਅਸੀਂ ਕੋਰੀਅਰ ਕਰਨਾ ਹੈ।
ਕੁਛ
ਸੋ ਮੈਂ ਕਹਿੰਦੀ ਸੀ ਜਾਂਦੇ ਜਾਂਦੇ ਕੋਰੀਅਰ ਕਰ ਦਿੰਦੇ ਤੇ ਦੋ ਦਿਨ ਸਾਨੂੰ ਲੱਗ ਜਾਣੇ ਆ ਫਿਰ। ਤੇ ਉਸ ਤੋਂ ਪਹਿਲਾਂ ਮੰਮੀ ਨੇ ਤਾਂ ਜਾਂਦੇ ਜਾਂਦੇ ਫੇਰ ਪਤਾ ਨਹੀਂ ਕਿਹੜਾ ਲਿਫਾਫਾ ਭਰੀ ਹੁੰਦੀ ਸੀ, ਆ ਵੀ ਲੈ ਜਾਓ, ਆ ਵੀ ਲੈ ਜਾਓ।
ਬੇਬੇ ਨੇ ਝੋਲੇ ਭਰਤੇ ਆ, ਖਾਣ ਪੀਣ ਵਾਲਾ ਸਮਾਨ ਭੱਜੀ ਜਾਂਦੀ ਤੇ ਉਦੋਂ ਵਿੱਚ ਸਿੱਟਦਾ ਗੱਡੀ 'ਚ, ਕਹਿੰਦੀ ਇਹ ਵੀ ਲੈ ਜਾਓ।
ਵੀ ਆਪਾਂ ਨੂੰ ਤਾਂ ਇੰਨਾ ਕਹਿੰਦੇ ਖਾਦਾ ਨਹੀਂ ਜਾਂਦਾ, ਚਲੋ ਉੱਥੇ ਖਾ ਲੈਣਗੇ ਸਾਰੇ।
ਬੇਬੇ ਦਾ ਨਾ ਵੱਸ ਚੱਲੇ ਨਾ ਉਹ ਜੇ ਮੰਮੀ ਦਾ ਵੱਸ ਚੱਲੇ ਉਹ ਸਾਰਾ ਘਰ ਹੀ ਨਾ ਉਹ ਗੱਡੀ ਦੇ ਉੱਤੇ ਰੱਖ ਦੇਣ ਚੱਕ ਕੇ ਹਨਾ। ਇੰਨਾ ਜ਼ਿਆਦਾ ਹੁੰਦਾ ਮਾਵਾਂ ਨੂੰ ਹੁੰਦਾ ਹੀ ਆ ਵੈਸੇ ਧੀਆਂ ਦਾ ਨਾ, ਹਨਾ। ਐਸ਼ੇ ਆਵੇ ਐ ਸਾਡਾ ਬੈਲਟ ਦੇ ਵਿੱਚ ਦੀਂਦਾ ਨਹੀਂ ਲੈ ਬੈਠਾ। ਹੂੰ ਠੀਕ ਆ। ਸੋ ਸਭ ਤੋਂ ਪਹਿਲਾਂ ਲੈਣਾ ਆਪਾਂ ਫੋਨ, ਠੀਕ ਆ, ਜਿਹੜੇ ਤੁਹਾਡੇ ਲਈ ਵਲੌਗ ਮਿਸ ਹੋ ਰਹੇ ਆ ਆਪਾਂ ਪਾਣ ਬਣਾਵਾਂਗੇ।
ਨਹੀਂ, ਮੈਂ ਆਪਦਾ ਕੰਮ ਕਰਨਾ, ਤੁਸੀਂ ਆਪਣਾ ਫੋਨ ਅਲੱਗ ਲੈ ਲਿਓ।
ਹਾਂ
ਆਪਾਂ ਦੋ ਪਾਰਟਸ ਦੇ ਵਿੱਚ ਕੰਮ ਕਰ ਲਾਂਗੇ, ਫਿਰ ਜਲਦੀ ਹੋ ਜਾਣਗੇ।
ਹਜੇ ਮਾਮਾ ਜੀ ਦੇ ਮੁੰਡੇ ਨੇ ਵੀ ਆਉਣਾ, ਉਹਨੂੰ ਵੀ ਨਾਲ ਲੈ ਕੇ ਜਾਣਾ। ਸੋ ਕੱਲ ਅਸੀਂ ਥੋੜਾ ਜਿਹਾ ਜਾਣਾ ਬਠਿੰਡੇ ਤੇ ਉਸ ਤੋਂ ਬਾਅਦ ਮੋਹਾਲੀ ਵੀ ਜਾਣਾ। ਸੋ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਆਪਾਂ ਬਹੁਤ ਜਲਦੀ ਆਪਦਾ ਗਾਣਾ ਰਿਲੀਜ਼ ਕਰਾਂਗੇ। ਸੋ ਉਹਦੇ ਰਿਗਾਰਡਿੰਗ ਆਪਾਂ ਥੋੜਾ ਜਿਹਾ ਥੋੜਾ ਚੇਂਜ ਕਰਾਂਗੇ, ਠੀਕ ਆ। ਸਾਰਿਆਂ ਸਾਥ ਦਿਓ, ਠੀਕ ਆ, ਤੁਹਾਡੇ ਨਾਲ ਹੀ ਆ, ਮਾੜੀ ਧੱਕ ਪਾ ਕੇ ਰੱਖੋ, ਠੀਕ ਆ।
ਠੀਕ ਹੈ, ਚੰਗਾ ਲੱਗਾ ਸੁਣ ਲਿਓ, ਨਹੀਂ ਫਿਰ ਦੁਬਾਰਾ ਇੱਕ ਅੱਧਾ ਹੋਰ ਫਿਰ ਕੱਢ ਲਾਂਗੇ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਣੀ, ਕਹਿੰਦੇ ਇੰਜੋਏ ਕਰਨਾ, ਠੀਕ ਹੈ ਨਾ। ਤੇ ਬਹੁਤ ਜਲਦੀ ਆਪਾਂ ਗਾਣਾ ਕਰਾਂਗੇ, ਬਟ ਥੋੜੇ ਪ੍ਰੋਗਰਾਮਾਂ ਵਿੱਚ ਬਿਜ਼ੀ ਆ, ਗਲੇ ਗੁਲੇ ਵੱਢੇ ਜਾਂਦੇ ਆ, ਫਿਰ ਗਾਉਣਾ ਵੀ ਆ, ਵਧੀਆ ਆਵੇ ਆਵਾਜ਼ ਹਨਾ, ਤੇ ਫੇਰ ਫੇਰ ਹੀ ਸਵਾਦ ਆਉਂਦਾ। ਦਿਮਾਗ ਹੈਗਾ ਬਾਹਲੇ ਪਾਸੇ, ਠੀਕ ਆ। ਆਹ ਆਹ ਦੋ ਤਿੰਨ ਮਹੀਨੇ ਆ ਦੱਬ ਕੇ ਕਮਾਈ ਕਰਨ ਦੇ, ਠੀਕ ਆ। ਫਿਰ ਤੁਹਾਡੇ ਨਾਲ ਵਲੌਗ ਪਾਉਣ ਤੇ ਥੋੜਾ ਐਡਜਸਟ ਕਰ ਲਿਓ, ਕਈ ਵਾਰੀ ਸਾਡੇ ਵਲੌਗ ਦਿਨਾਂ ਵਿੱਚ ਕਾਫੀ ਦਿਨਾਂ ਬਾਅਦ ਆਉਂਦੇ ਆ, ਤਾਂ ਉਹਦੇ ਲਈ ਸੌਰੀ ਚਾਹੁੰਦੇ ਆ, ਬਟ ਮਜਬੂਰੀ ਆ ਸਾਡੀ ਹਨਾ, ਤੇ ਆਪਣਾ ਇਹ ਵੀ ਜ਼ਰੂਰੀ, ਇਹ ਵੀ ਦੇਖਣਾ ਪੈਣਾ ਹਨਾ। ਸੋ ਅੱਗੇ ਵਿਸਤਾਰਪੂਰਵਕ ਵਿਆਖਿਆ ਮਨਪ੍ਰੀਤ ਕੌਰ ਕਰੂਗੀ। ਆਲੇ ਫੜੀ ਕਰਾਂ ਮਨਪ੍ਰੀਤ।
ਇੰਨੀ ਤਾਂ ਵਿਆਖਿਆ ਕਰਤੀ ਆ, ਕੋਈ ਰਹਿ ਗਈ ਕਮੀ ਤਾਂ ਦੱਸ ਦੋ।
ਹਾਂ ਹਾਂ। ਸੋ ਮੈਂ ਲੈਣਾ ਫੋਨ, ਤੇ ਫੋਨ ਲੈਣ ਲੱਗੇ ਆ ਆਪਾਂ Vivo twenty nine Pro।
ਹਾਂ ਹੂੰ ਆਈਫੋਨ ਛੱਡ ਕੇ ਅਸੀਂ ਦੂਸਰੇ ਫੋਨਾਂ ਤੇ ਆ ਗਏ।
ਦੱਸ ਦਿਓ ਵੀ ਕਿਵੇਂ। ਆਈਫੋਨ ਪੰਦਰਾਂ Pro Max ਛੱਡ ਕੇ ਦੂਜਾ ਲੈਣ ਲੱਗੇ ਆ, ਪਰ ਮੈਨੂੰ ਕੋਈ ਗੱਲਬਾਤ ਨਹੀਂ ਲੱਗੀ ਆਈਫੋਨ ਦੇ ਵਿੱਚ, ਐਵੇਂ ਗੱਲਾਂ ਹੀ ਆ।
ਆ ਨਹੀਂ, ਮੈਨੂੰ ਤਾਂ ਇਹੀ ਬੈਸਟ ਲੱਗਦਾ ਆਈਫੋਨ। ਮੈਂ ਹਮੇਸ਼ਾ ਹੀ, ਮੈਨੂੰ ਲੱਗਦਾ ਜਦੋਂ ਤੋਂ ਮੈਂ ਫੋਨ ਸਟਾਰਟ ਕੀਤੇ ਨਾ, ਇਹਦੇ ਤੋਂ ਹੀ ਸਟਾਰਟਿੰਗ ਹੋਈ ਆ ਮੇਰੀ ਆਈਫੋਨ ਤੋਂ। ਸੋ ਮੈਨੂੰ ਹੈਬਿਟ ਹੋ ਗਈ ਆ ਇਹਦੀ, ਐਂਡ ਮੈਨੂੰ ਦੂਸਰੇ ਫੋਨ ਚਲਾਉਣੇ ਔਖੇ ਲੱਗਦੇ ਥੋੜੇ ਜਿਹੇ।
ਹੂੰ ਮੈਨੂੰ ਐਡੀਟਿੰਗ ਕਰਨੀ ਔਖੀ ਲੱਗਦੀ ਇਹਨਾਂ ਵਿੱਚ, ਇਹ ਕੋਈ ਸੌ ਆਪਾਂ
ਜਸਟ ਇਹਨਾਂ ਨੂੰ ਐਡੀਟਿੰਗ ਕਰਨੀ ਔਖੀ ਲੱਗਦੀ ਆ, ਹੋਰ ਕੋਈ ਹੈ ਨਹੀਂ ਗਾ ਐਡਾ ਵੱਡਾ ਇਸ਼ੂ। ਸੋ ਇਹ ਕਹਿੰਦੇ ਇਫੈਕਟ ਪਹਿਲਾਂ ਹੀ ਲੱਗੇ ਹੋਣ, ਬਾਅਦ ਚ ਨਾ ਲਾਣੇ ਪੈਣ ਕੋਈ ਵੀ।
ਹੂੰ ਸਹੀ ਗੱਲ, ਘੈਂਟ ਬਣਿਆ ਹੋਇਆ ਨਾ, ਠੀਕ ਆ।
ਹਾਂਜੀ, ਚਲੋ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਅੱਗੇ ਜਾ ਕੇ।
ਲਓ ਜੀ, ਮਿਲੋ ਤੁਸੀਂ ਬਾਈ ਲਵ ਨੂੰ, ਠੀਕ ਆ।
ਹੈਲੋ।
ਇਹ ਅਕਸਰ ਤੁਸੀਂ ਸਾਡੇ ਪ੍ਰੋਗਰਾਮਾਂ 'ਚ ਦੇਖਦੇ ਹੋ, ਇਕੱਠੇ ਹੁੰਨੇ ਅਸੀਂ। ਤੇ ਹੁਣ ਲੱਗੇ ਆ ਫੋਨ ਲੈਣ। ਫੋਨ ਦੀ ਗੱਲ ਕਰਾਂ ਕਿ ਫੋਨ ਹੋ ਗਿਆ ਸੀ ਖਰਾਬ ਆਪਣਾ, ਆਪਾਂ ਇਹਦੇ ਵਿੱਚ ਵਲੌਗ ਸ਼ੂਟ ਕਰਦੇ ਸੀਗੇ, ਠੀਕ ਆ। ਇਹਨੇ ਕੰਮ ਬਹੁਤ ਦਿੱਤਾ ਵਿਚਾਰੇ ਫੋਨ ਨੇ, ਐਵੇਂ ਕਹਿ ਦਈਏ ਇਹਨੂੰ ਢਾਈ ਸਾਲ ਪੁਰਾਣਾ ਹੋ ਗਿਆ, ਬਟ ਹੁਣ ਨਵਾਂ ਲੈਣਾ ਪੈਣਾ। ਮੈਂ ਤਿੰਨ ਵਾਰੀ ਫੋਨ ਲੈਣ ਆ ਗਿਆ, ਮੁੜ ਗਿਆ, ਕਿਉਂਕਿ ਪੈਸੇ ਵਾਹਵਾ ਲੱਗਣੇ, ਜਿਹੜੀਆਂ ਕੁਆਲਟੀਆਂ ਮੈਂ ਭਾਲਦਾ ਉਹ ਚੀਜ਼ ਦੇ ਵਿੱਚ ਹਨਾ, ਤੇ ਉਹ ਮਿਲਦੀਆਂ ਨਹੀਂ ਆ, ਜਿਹੜੀਆਂ ਮਿਲਦੀਆਂ ਉਹ ਥੋੜਾ ਮਹਿੰਗਾ ਆਉਂਦਾ ਹਨਾ। ਤੇ ਦੋ ਤਿੰਨ ਵਾਰੀ ਮੁੜ ਗਿਆ। ਸੋ ਅੱਜ ਮੈਨੂੰ ਪੱਕਾ ਜਿਹਾ ਕਰਕੇ ਲੈ ਕੇ ਆਇਆ, ਤੇ ਗੁੱਟੀ ਨੋਟਾਂ ਦੀ ਲੱਗਣੀ ਅੱਜ, ਰੱਖੀ ਬੈਠਾ ਹੋਏ ਕੋਲੇ। ਇੰਨੇ ਇੰਨੇ ਪੈਸਿਆਂ ਦਾ ਸਿਰਫ ਇੱਕ ਫੋਨ ਆਉਣਾ, ਠੀਕ ਆ। ਹੁਣ ਸਾਰੇ ਨੇ ਕਹਿਣਾ ਵੀ ਆਹ ਲੈਣ ਦੇ, ਬਹੁਤ ਦੇਖਿਆ ਯਾਰ, ਪਹਿਲਾਂ ਤਾਂ ਲੱਗੇ ਸੀਗੇ ਦੂਜਾ ਰੈਨੋ ਦਸ Pro, ਠੀਕ ਹੈ, ਪਲੱਸ ਵੀ ਦੇਖਿਆ, ਪਰ ਉਹ ਚ ਨੋਇਜ਼ ਕੈਂਸਲੇਸ਼ਨ ਦਾ ਆਪਸ਼ਨ ਨਹੀਂ ਸੀਗੀ ਹਨਾ। ਸੋ ਜਿਹੜੀ ਅਸੀਂ ਉਹ ਆਪਸ਼ਨ ਭਾਲਦੇ ਸੀ ਉਹ ਆਉਂਦੀ ਆ Vivo twenty nine Pro ਵਿੱਚ। ਸੋ ਹੁਣ Vivo ਦਾ ਲੈਣ ਲੱਗੇ ਆ। ਹੁਣ ਤੁਸੀਂ ਸਾਰਿਆਂ ਨੇ ਕਹਿਣਾ ਬਈ Apple ਦਾ ਲੈਣਾ ਸੀਗਾ ਤੇ Vivo ਵਾਲੇ ਕਿਹੜੇ ਚੱਕਰ 'ਚ ਪੈ ਗਏ। ਸੋ ਸਾਡੇ ਵਾਸਤੇ ਇੱਕ ਸਾਨੂੰ ਹਲਕਾ ਫੋਨ ਰੱਖਣਾ ਪੈਣਾ ਨਾਲ।
ਲਓ ਵੀ ਦੋਸਤੋ, ਫੋਨ ਲਿਆ ਆਪਾਂ ਲੈ, ਤੇ ਹੁਣ ਖਰਚੇ ਹਜੇ ਹੋਈ ਜਾਂਦੇ ਆ। ਜਿਹੜਾ ਆਪਾਂ ਨੂੰ ਫੋਨ ਮਿਲਿਆ, ਇਹ ਆਪਾਂ ਨੂੰ ਮਿਲਿਆ ਜੀ ਤਰਤਾਲੀ ਹਜ਼ਾਰ, ਯਾਨੀ ਕਿ ਤਰਤਾਲੀ ਹਜ਼ਾਰ ਦਾ ਫੋਨ ਆਪਾਂ ਨੂੰ ਆਇਆ ਨਵਾਂ ਇਹ। ਤੇ ਹੁਣ ਲੱਗੇ ਆ ਪਾਰਟੀ ਕਰਨ ਸਾਰੇ ਜਣਿਆਂ ਨੂੰ, ਤੇ ਐਸ਼ ਵੀ ਆਈ ਆ, ਐਸ਼ ਦੀ ਫਰੈਂਡ ਆਈ ਆ ਨਾਲ। ਤੇ ਫੋਨ ਤੁਹਾਨੂੰ ਦਿਖਾਉਣੇ ਆ ਵੀ ਕਿਹੜਾ ਫੋਨ ਲਿਆ ਆਪਾਂ। ਫੋਨ ਲਿਆ ਆਹ ਵਾਲਾ, ਬਹੁਤ ਘੈਂਟ ਫੋਨ ਆ ਯਾਰ, ਕਿਆ ਬਾਤਾਂ। ਬਾਕੀ ਤੁਹਾਨੂੰ ਡਿਟੇਲ ਕੱਲ੍ਹ ਦਿਖਾਵਾਂਗੇ, ਠੀਕ ਹੈ। ਨੈਕਸਟ ਕਲਿੱਪ ਵਿੱਚ ਦਿਖਾ ਡਿਟੇਲ ਦਿਖਾਵਾਂਗੇ। ਅਗਲੇ ਵਾਲੇ ਵਲੌਗ ਜਿਹੜੇ ਆਉਣਗੇ ਇਸੇ ਫੋਨ 'ਚ ਆਉਣਗੇ ਆਪਣੇ। ਤੇ ਬਹੁਤ ਘੈਂਟ ਫੋਨ ਆ ਇਹ। ਮੈਨੂੰ ਜਿਹੜੇ ਫੀਚਰ ਚਾਹੀਦੇ ਇਹ 'ਚ ਕੰਪਲੀਟ ਹੈ। ਬਾਕੀ ਜਦੋਂ ਵੀਡੀਓ ਸ਼ੂਟ ਕਰਾਂਗੇ ਉਹਦੇ ਵਿੱਚ ਪਤਾ ਲੱਗੂਗਾ ਕਿ ਕੀ ਕਿਹੜੇ ਭਾਅ ਵਿਕਦੀ ਆ, ਠੀਕ ਆ। ਪੰਜ ਰੁਪਈਆਂ ਦੀ ਲਾਈ ਆ, ਬਟ ਜਦੋਂ ਆਪਾਂ ਆਪਾਂ ਨੂੰ ਵਧੀਆ ਫੋਨ ਚਾਹੀਦਾ ਇੱਕ ਵਧੀਆ ਆਪਾਂ ਨੂੰ ਰਿਕਾਰਡ ਕਰਨ ਵਾਸਤੇ, ਠੀਕ ਆ। ਤੇ ਚਲੋ ਆਪਾਂ ਚੱਲਦੇ ਹਾਂ ਅੰਦਰ, ਹੁਣ ਚੱਲਦੀ ਹੈ ਪਾਰਟੀ। ਲਓ ਜੀ, ਮਿਲੋ ਪਹਿਲਾਂ ਤਾਂ ਇੱਧਰ। ਓਕੇ। ਹੂੰ ਭੁੱਖ
ਬਸ ਠੀਕ ਆ।
ਭੁੱਖ ਲੱਗੀ ਹੋਈ ਆ ਬਹੁਤ ਜ਼ਿਆਦਾ, ਠੀਕ ਆ। ਦੋ ਤਿੰਨ ਪੀਜ਼ੇ ਇਕੱਠੇ ਆਰਡਰ ਕਰਤੇ ਅਸੀਂ, ਵੀ ਭੁੜਕਦੇ ਜਿਵੇਂ ਤਗੜਾ।
ਸਿਸਟਮ ਤਕੜਾ ਅੰਦਰ।
ਹਾਂ, ਜੁਗਾੜ ਆ ਨਾ ਇੱਧਰ ਥੋੜਾ ਸਿਸਟਮ ਜ਼ਿਆਦਾ ਵੱਡਾ।
ਜਸ ਕੋਟ ਚੱਕ ਲਿਆ ਸੀ ਤੁਸੀਂ?
ਕਿਹੜਾ ਕੋਟ
ਬਲੂ ਜਾਂ ਬਲੂ ਕਲਰ ਦਾ, ਉਹ ਤੇ ਠੰਡ ਬਹੁਤ ਆ।
ਹੈ? ਉਹ ਅੱਛਾ, ਉਹਦੇ ਵਿੱਚ ਪਿਆ ਉਹਦੇ।
ਕਿੱਥੇ ਠੰਡ ਬਹੁਤ ਆ ਸ਼ਿਮਲੇ।
ਹੂੰ ਹੂੰ ਸ਼ਿਮਲੇ ਨਹੀਂ ਆਪਣੇ, ਅੱਜ ਸ਼ਿਮਲੇ ਹੀ ਚੱਲੇ ਆ ਮੈਂ ਕਿਤੇ। ਹਾਂ, ਸੋ ਦੋਸਤੋ, ਤੁਹਾਨੂੰ ਸ਼ਿਮਲਾ ਦਿਖਾਉਣੇ ਆ, ਰੁਕ ਜਾਓ ਤੁਹਾਨੂੰ ਹੋਰ ਅੱਧਾ ਘੰਟਾ, ਤੁਹਾਨੂੰ ਸ਼ਿਮਲੇ ਦੇ ਨਜ਼ਾਰਾ ਦਿਖਾਵਾਂਗੇ ਇੱਥੇ ਪਿੰਡਾਂ 'ਚ ਹੀ। ਹੈਲੋ, ਕਿਵੇਂ ਆ?
ਹੈਲੋ।
ਠੀਕ ਆ? ਹੂੰ ਐਸ਼ ਕਿੱਧਰ ਗਈ ਤੇਰੀ ਫਰੈਂਡ?
S ਆ।
ਹੈਲੋ ਜੀ ਐਸ਼। ਲਓ ਜੀ, ਐਸ਼ ਦੀ ਫਰੈਂਡ ਵੀ ਆਈ ਹੋਈ ਹੈ ਨਾਲ। ਸੋ ਡੈਡੀ ਜੀ ਨੇ ਐਸ਼ ਦੇ ਨੇ ਲਿਆ ਫੋਨ, ਉਹਦੀ ਚੱਲ ਰਹੀ ਆ ਪਾਰਟੀ, ਹਨਾ ਐਸ਼? ਇਜ਼ਾਰਾ ਨੂੰ ਲੈ ਚੱਲੀਏ ਨਾਲ ਹੀ ਆਪਾਂ ਭੂਆ ਕੋਲੇ। ਹੂੰ ਬੋਲੋ, ਜਾਣਾ ਨਾਲ ਸਾਡੇ? ਕਿੰਨਵੀਂ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਫੋਰ।
ਫੋਰਥ 'ਚ। ਐਸ਼ ਤੂੰ ਕਿੰਨਵੀਂ 'ਚ ਆਈ? ਐਸ਼ ਤਾਂ ਹਜੇ ਪਹਿਲੀ 'ਚ ਹੀ ਹੈ ਨਾ। ਲੋ ਐਸ਼, ਪਾਣੀ ਇਹਨੂੰ ਖੋਲ ਕੇ ਦੇ ਦਿਓ।
ਮੈਂ ਆਪੇ ਖੋਲ੍ਹ।
ਖੋਲ, ਉਹ ਖੋਲ ਲਿਆ ਵੇ, ਖੋਲ ਲਿਆ, ਖੋਲ ਲਿਆ, ਖੋਲ ਲਿਆ, ਖੋਲ ਲਿਆ, ਖੋਲ। ਹੂੰ
ਹਮ ਲੈ ਕੇ ਆਓ ਕੁਛ ਖਾਣ ਲਈ।
ਉਹ ਉੱਥੇ ਜਾਣਾ, ਉਹ ਸਾਡਾ ਤਾਂ ਆ ਗਿਆ ਉਹ ਵੀ। ਤੁਸੀਂ ਦੇਖੋ ਹੈ।
ਅਸੀਂ ਉਹ ਚੱਕ ਲੈਣੇ, ਤੁਸੀਂ ਦੇਖੀ ਜਾਇਓ ਸਾਡੇ
ਠੀਕ ਆ, ਤੁਹਾਡਾ ਪੀਜ਼ਾ ਰਹਿੰਦਾ ਆਉਣ ਵਾਲਾ, ਠੀਕ ਆ। ਉੱਥੇ ਆ ਜਾਈਏ ਇੱਕ ਥਾਂ ਇਕੱਠੇ, ਹਨਾ।
ਲਓ ਵੀ ਦੋਸਤੋ, ਐਸ਼ ਤੇ ਡਿੱਗ ਪਿਆ ਕੋਕਾ, ਇਧਰਲੇ ਕੰਨ 'ਚ ਹੈਗਾ, ਇਧਰ ਡਿੱਗ ਪਿਆ। ਹੁਣ ਬਾਈ ਤੋਂ ਪਵਾ ਦਈਏ।
ਨਹੀਂ ਤੇਰੇ ਤੇ।
ਮੇਰੇ ਤੇ ਮੈਂ ਪੀੜ ਨਹੀਂ ਲਾਉਂਦਾ, ਸੂਈ ਨਹੀਂ ਲਾਉਂਦੇ, ਉਹੀ ਪੈ ਜਾਣਾ ਪੁੱਤ, ਤਾਂ ਉਹੀ ਡਿੱਗਿਆ ਹੀ ਆ ਇਧਰੋਂ।
ਤੂੰ ਬਾਈ ਤੂੰ ਬਾਈ।
ਅੱਗੇ ਤਾਂ ਰੌਲਾ ਪਾਈ ਮੈਂ ਛੇਤੀ ਕੰਨ ਬਣਾਓ, ਹੁਣ ਕੀ ਹੋ ਗਿਆ? ਹੂੰ ਫਿਕਸ ਕਰ ਦਈਏ ਬਈ, ਇਧਰਲਾ ਹੀ ਫਿਕਸ ਕਰ ਦਿਓ ਨਾ ਪੱਕਾ, ਇਧਰਲਾ ਵੀ ਨਾ ਨਿਕਲੇ ਦੁਬਾਰਾ। ਹੂੰ ਹੁਣ ਬਾਈ ਨੇ ਛੇਤੀ ਪਾ ਦੇਣਾ, ਉਹਨੂੰ ਹਿਸਾਬ ਆ। ਐਸ਼ ਦੀ ਤੇਰੀ ਫਰੈਂਡ ਵੀ ਨਾਲ ਆਈ ਹੋਈ ਅੱਜ ਵੀ। ਆਹ ਐਸ਼ ਦਾ ਫਰੈਂਡ ਸਰਕਲ ਦੇਖੋ ਜੀ। ਐਸ਼ ਦੀ ਫਰੈਂਡ ਸਪੈਸ਼ਲ ਡਿਮਾਂਡ ਤੇ ਬਾਈ ਕੋਲ ਲੈ ਕੇ ਆਈ ਹੈ। ਇਹਨੇ ਕੰਨ ਇੱਥੋਂ ਸ਼ਾਇਦ ਬਣਾਏ ਸੀਗੇ, ਤੇ ਪਹਿਲਾਂ ਅਸੀਂ ਪਿੱਛੇ ਰੁਕ ਗਏ, ਕਹਿੰਦੇ ਆਪਾਂ ਉੱਥੇ ਜਾਣਾ ਜੀ।
ਲੋ ਦੇ ਬਾਰਾਂ ਮੈਂ ਕਿਹਾ
ਲਓ ਪਵਾ ਲਓ ਬਾਈ ਤੋਂ।
ਨਹੀਂ ਲੱਗਦੀ ਪੀੜ ਪੁੱਤ,
ਨਹੀਂ ਤੇਰੇ
ਹੈ
ਪਤਾ ਹੀ ਨਹੀਂ ਲੱਗਣਾ।
ਚਲੋ ਮੈਂ ਪਾ ਦੇ।
ਆਪਾਂ ਬਸ ਪੌੜੀਆਂ ਪਾਉਣੀ ਆ,
ਕੋਲੀ ਪੈ ਗਈ ਸੀ ਵਿੱਚ ਇਹਦੇ ਬਸ।
ਉਹ ਪੈ ਗਈ, ਬਾਅਦ ਸੈੱਟ ਕਰ ਦਿੰਦੇ ਆਪਾਂ। ਪਾਤੀ ਆ, ਸਟੈਂਡ ਪਾਤੀ ਆ, ਥੋੜਾ ਨਹੀਂ।
ਓਕੇ ਲਓ
ਪੀੜ ਨਹੀਂ ਲੱਗਦੀ।
ਪੀੜ ਨਹੀਂ ਲੱਗਦੀ ਪੁੱਤ, ਇਹ ਕਿਹੜਾ ਸੂਈ ਆ? ਐ ਨਾ ਕਰਿਆ ਕਰ ਬਸ। ਖੜ ਜਾ, ਖੜ ਜਾ, ਹੱਥ ਨਾ ਲਾ। ਨਹੀਂ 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 ਲਾਉਂਦਾ ਪੀੜ
ਲਓ ਜੀ ਆ ਗਈ।
ਮੈਂ, ਨਹੀਂ ਲਾਉਂਦਾ ਪੀੜ। ਅੱਜ ਤੱਕ ਤਾਂ ਹੌਲੀ ਹੌਲੀ ਪਾਉਣਾ।
ਆ ਨਹੀਂ ਨਹੀਂ ਨਹੀਂ।
ਉਹ ਡਿੱਗ ਜੂਗਾ ਥੱਲੇ ਫਿਰ, ਫਿਰ ਗਵਾਚ ਜਾਣਾ, ਫਿਰ ਫੇਰ ਬਾਈ ਪੈਸੇ ਲਊਗਾ।
ਫਿਰ ਕਬਾਚ ਜਾਣਾ ਫੇਰ।
ਲੈ ਛੱਡ, ਮੈਂ ਨਹੀਂ ਨੱਪਦਾ। ਪੋਲਾ ਪੋਲਾ ਤਾਂ ਤਾਂ ਪੋਲਾ ਪੋਲਾ ਲਾਉਣਾ
ਨਹੀਂ ਬੱਤਾ ਤੋੜ ਦੇਣੇ ਆ।
ਨਹੀਂ, ਜ਼ੋਰ ਤੇ ਨਹੀਂ ਆ ਗਿਆ ਹੱਥ ਤੇ ਆ।
ਮੈਂ ਪਤਾ ਆਤਾ ਕੋਈ ਖੁੱਲਦਾ ਨਹੀਂ।
ਹਾਂ ਨਹੀਂ ਨਹੀਂ ਪੁੱਤ, ਖੁੱਲਾ ਹੀ ਪੈ ਜਾਣਾ।
ਤੋੜ ਦੇਣੇ ਕਾ ਹੁਣ।
ਚੰਗਾ ਮੈਂ ਹੌਲੀ ਪਾਉਂਗਾ।
ਮੈਂ ਤਾਂ
ਆ ਲੈ, ਤਿੱਖਾ ਜਮਾ ਨਹੀਂ, ਲੈ ਗੋਲ ਹੈ ਤਾਂ ਇਹ ਨਾ ਸੂਈ ਥੋੜੀ ਲੱਗੀ ਹੋਈ ਹੈ। ਆਏਂ ਰਹਿ ਪੁੱਤ ਇੱਥੇ, ਆਏਂ ਨਾ ਕਰ, ਫਿਰ ਮਾਰੂ ਮੈਂ ਫਿਰ ਤੈਨੂੰ ਢਾਹ ਕੇ ਪਾਵਾਂਗੇ ਤੇਰੀ ਲੱਤਾਂ ਮਾਰ ਕੇ ਤੇਰੀਆਂ। ਆਏਂ ਨਾ ਕਰ ਪੁੱਤ,
ਪਾ ਕੇ ਦੇਖ।
ਲੈ ਮੈਂ ਪਾ ਕੇ ਦਿੰਦਾ ਤੇਰੇ। ਕੀ ਦੇਖਣਾ?
ਚੱਲ ਤੂੰ ਖੜ ਫਿਰ, ਨਾ ਫਿਰ ਆਏ ਨਾ ਕਰ ਫਿਰ, ਬਹੁਤ ਸਿਆਣਾ ਪੁੱਤ। ਲੈ ਪਾ ਕੇ ਦੇ। ਅੱਧਾ ਪੈ ਗਿਆ ਸੀ, ਅੱਧਾ ਰਹਿ ਗਿਆ ਸੀਗਾ। ਆਹ ਗਲੀ ਹੈਗੀ ਹੈ ਨਾ ਲੈ ਇਹਦੇ ਚ। ਹਾਂ, ਆਹ ਵੀ ਗਲੀ ਹੈਗੀ, ਦਿਸਦੀ ਨੀ ਬਲੈਕ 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 ਹੋਲ ਹੈਗਾ।
ਇੱਧਰ ਨੂੰ ਕਰਨਾ ਸੀ ਪੀੜ।
ਆਹ ਵੀ ਆਹ ਵੀ ਬਲੈਕ ਹੋਲ ਆ। ਆਹ ਜਿਹੜਾ ਬਲੈਕ ਹੈ, ਇਹ ਗਲੀ ਹੈ। ਲੈ ਮੈਂ ਪਾ ਕੇ ਦੇ। ਨਹੀਂ ਲਾਉਂਦਾ ਪੀੜ ਪੁੱਤ, ਨਹੀਂ ਲਾਉਂਦਾ। ਫਿਰ ਮੁੜ ਕੇ ਬਾਈ ਪਾਊਗਾ ਜਾਂ ਤਾਂ ਮੈਥੋਂ ਪਵਾ ਲਾ। ਆਵੇ ਮਾੜਾ ਜਿਹਾ ਹੀ ਹੈ ਵਿਚਾਰ ਨੂੰ ਬਸ। ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਪੈ ਗਿਆ, ਮਾੜਾ ਜਿਹਾ ਰਹਿ ਗਿਆ। ਚੱਲ ਠੀਕ ਆ, ਮਾੜਾ ਜਿਹਾ ਰਹਿ ਗਿਆ, ਮਾੜਾ ਜਿਹਾ ਰਹਿ ਗਿਆ।
ਓਏ ਲੈ ਚੱਲ,
ਬਸ ਫਿਰ ਮਾੜਾ ਜਿਹਾ ਰਹਿ ਗਿਆ।
ਓਏ ਲੈ ਚੱਲ, ਭਾਬੀ ਪਾ ਦੂਗੀ।
ਚੰਗਾ ਚੰਗਾ, ਠੀਕ ਆ, ਚੰਗਾ। ਉਹ ਡਿੱਗ ਪਿਆ ਬੱਚੇ, ਲੈ ਚੱਗੇ ਚ ਡਿੱਗ ਪਿਆ, ਆਹ ਡਿੱਗ ਪਿਆ।
ਮਿਸ਼ਨ ਅਨਸਕਸੈਸਫੁਲ।
ਚੱਲ ਚੱਲ, ਵਾਹ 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 ਮੇਰਾ ਪੁੱਤ, ਬਹੁਤ ਗੁੱਡ। ਪੀੜ ਤਾਂ ਲੱਗੀ ਨਹੀਂ, ਐਵੇਂ ਕਰੀ ਜਾਂਦੀ ਤੂੰ। ਆ ਦੇ ਹੱਥ ਨਾਲ ਪਾ ਲਾ। ਮੇਰੇ ਉਂਗਲਾਂ ਲਾ ਲਾ ਕੇ ਵੇਂਦੀ ਤਿੱਖਾ ਨਹੀਂ, ਨਹੀਂ ਦੇਖਾ।
ਮੰਮਾ ਮੰਮਾ ਤੇ
ਮੈਂ ਮੰਮੀ ਤੇਰੀ ਵਾਲਾ ਦੱਸ, ਮੈਂ ਡੈਡੀ ਤੇਰਾ। ਹਾਂ, ਮੈਂ ਮੰਮੀ ਨਹੀਂ, ਠੀਕ ਹੈ ਨਾ? ਮੰਮੀ ਕਦੋਂ ਕਹੀ ਨਹੀਂ ਮੈਨੂੰ। ਚਲਾ ਮੇਰਾ ਪੁੱਤ ਆ ਜਾ, ਫਿਰ ਬਾਈ ਪਾਊਗਾ ਤੇਰੇ ਧੱਕੇ ਨਾਲ। ਮੈਥੋਂ ਪਵਾ ਲਾ, ਨਹੀਂ ਬਾਈ ਧੱਕੇ ਨਾਲ ਪਾ ਦੂਗਾ।
ਮੰਮੀ, ਤੋੜ ਦੇ ਨਹੀਂ ਦਿਖੀ ਆ।
ਨਹੀਂ ਪੀੜ ਲਾਉਂਦਾ ਪੁੱਤ ਮੈਂ, ਨਹੀਂ ਜ਼ੋਰ ਦੀ ਨਹੀਂ ਮਾਰਦਾ। ਜਾਂ ਪੋਲਾ ਪੋਲਾ ਇਹ ਗਲੀ ਹੈ ਤੇ ਇੱਕ ਆਪਾਂ ਕਿਹੜਾ ਤੇਰੇ ਗਲੀ ਕੱਢਣੀ ਆ? ਗਲੀ ਤਾਂ ਹੈਗੀ ਆ ਪਹਿਲਾਂ।
ਇਹਨੇ ਸੂਟ ਤੇ ਪਾ ਗਿਆ।
ਸੂਟ ਜਵਾ ਕੇ ਦਿਖਾ ਕੇ ਦੇ। ਆ ਲੈ ਪੈ ਗਈ ਨਾ, ਲੈ ਲੈ ਪੈ ਗਈ ਸੂਟ ਤੇ। ਲੈ ਨਹੀਂ ਦੇਖੀ ਪੁੱਤ, ਉਹ ਗਲੀ ਵਿੱਚ ਪੈ ਨਹੀਂ। ਆਪਾਂ ਇਹ ਨਵੀਂ ਗਲੀ ਕੱਢੋ ਫਿਰ ਪੀੜ ਲੱਗਦੀ ਹੁੰਦੀ ਹੈ। ਇਹ ਤਾਂ ਪੁਰਾਣੀ ਗਲੀ 'ਚ ਹੀ ਪਾਉਣੀ ਆ। ਹੁਣ ਮੰਨ ਕੇ ਚੱਲੋ ਜਿਹੜੀ ਗਲੀ 'ਚ ਉਹਦੇ ਵਿੱਚ ਹੀ ਪੈ ਜਾਣੀ ਹੈ। ਆਏ ਨਾ ਕਰ ਮੇਰਾ ਪੁੱਤ, ਬਹੁਤ ਸਿਆਣਾ। ਨਹੀਂ ਦੇਖੀ ਇਹਦੇ ਲਿਆ ਫਿਰ ਬਾਈ ਪਾਊਗਾ, ਫਿਰ ਧੱਕੇ ਨਾਲ ਫਿਰ ਰੋਏਂਗੀ ਐਵੇਂ। ਬਾਈ ਪਾਊਗਾ ਫਿਰ ਮੈਂ ਫਿਰ ਛੱਡ ਦੇਣਾ ਆਪੇ। ਲਿਆ ਕਰ, ਕੀ ਦਿਖਾਵਾਂ ਹੁਣ? ਦਿਖਾਈ ਤੇ ਜਾਣਾ ਕਦੋਂ ਦਾ ਤੈਨੂੰ। ਲੈ ਮੇਰੇ ਪੁੱਤ, ਹਾਂ ਹਾਂ ਇੱਥੋਂ ਪਊਗਾ।
ਦੋ ਦਿਨ ਬਣਨਾ ਮੇਰੇ।
ਨਹੀਂ ਨਹੀਂ ਜ਼ੋਰ ਦੀ ਨਹੀਂ, ਪੋਲਾ ਪੋਲਾ ਪਾਊਂਗਾ। ਜੇ ਪੀੜ ਲੱਗਣ ਲੱਗੀ ਮੈਨੂੰ ਦੱਸ ਦੀ, ਮੈਂ ਪਿੱਛੇ ਕਰ ਲੂੰ, ਠੀਕ ਆ? ਆ ਜਾ।
ਇਹ ਮਾਨਾ।
ਕੀ ਪਾਉਣਾ? ਇਹ ਪਾਵਾਂਗੇ, ਚਲ ਇਹ ਪਾ ਲੈਂਦੇ।
ਇਹ ਤਾਂ ਕੋਲ ਹੀ ਆ ਕੱਲੀ ਹੈ।
ਇਹ ਤਾਂ ਪੁੱਤ ਫਿਰ ਉਹੀ ਚੀਜ਼ ਆ ਗਈ ਆ,
ਇਹ ਤਾਂ ਕੱਲੀ ਕੋਲ ਹੀ ਆ ਦੇ ਆਹ ਪਾਉਣਾ।
ਉਹ ਪਾਉਣਾ ਵਾ। ਆਏ ਨਾ ਤੂੰ ਕਰ ਫਿਰ, ਫਿਰ ਬਾਈ ਪਾਊਗਾ। ਇੰਨੇ ਚਿਰ ਨੂੰ ਪਾ ਦੇਣਾ, ਇੰਨੀ ਭਕਾਈ ਨਹੀਂ ਕਰਨੀ ਸੀ।
ਹਾਂ, ਮੈਂ ਇੱਕ ਮਿੰਟ ਲੱਗਣਾ, ਮਾੜਾ ਜਿਹਾ ਰਹੂਗੀ, ਉਹਦੀ ਪਾ ਦੇਣਾ ਆਪਾਂ।
ਹਾਂ।
ਪੀੜ ਲੱਗਣਾ ਹੀ ਨਹੀਂ।
ਬਾਈ ਬਾਈ ਕਹਿੰਦਾ ਮੈਂ ਪਾਉਣਾ ਫਿਰ। ਲੈ ਫਿਰ ਹੋਰ ਕੀ ਹੈ, ਫਿਰ ਤੂੰ ਮੇਰੇ ਤਾਂ ਆਖੇ ਲੱਗਦੀ ਨਾ, ਬਾਈ ਪਾ ਦੂਗਾ। ਛੱਡ ਫਿਰ, ਇੰਨਾ ਟਾਈਮ ਨਹੀਂ ਪੁੱਤ ਹੈਗਾ, ਉਹਨਾਂ ਨੇ ਹੋਰ ਵੀ ਕੰਮ ਕਰਨੇ ਆ। ਮੇਰੇ ਤੋਂ ਪਵਾ ਲੈਣੀ, ਬਾਈ ਪਾਊਗਾ। ਉਂਗਲਾਂ ਆਈ ਜਾਂਦੀਆਂ ਪੂਰੇ ਤੇਰੇ ਕੈਮਰਿਆਂ ਦੇ, ਮੈਨੂੰ ਪਤਾ ਹੋਣਗੇ।
ਨਹੀਂ ਆਉਂਦੀਆਂ।
ਚੱਲ ਮੈਥੋਂ ਪਵਾ ਲਾ ਫਿਰ। ਨਹੀਂ ਨਾ, ਮੈਂ ਪਾ ਦਿੰਦਾ।
ਨਹੀਂ, ਇਹਨੂੰ ਕੋਈ ਨਹੀਂ ਕਰਨਾ।
ਪਹਿਲਾਂ ਹੀ ਕਰ ਰਹੀ ਆ।
ਨਹੀਂ, ਪਹਿਲਾਂ ਵੀ ਦਰਦ ਹੁੰਦਾ ਸੀ।
ਚੱਲ ਕੋਈ ਨਹੀਂ ਫਿਰ ਪੁੱਤ, ਉਹ ਮਾੜਾ ਜਿਹਾ ਹੋਊਗਾ ਨਾ ਉੱਤੇ ਹੋਇਆ ਹੋਇਆ। ਆ ਜਾ, ਆ ਇੱਕ ਮਿੰਟ ਲੱਗਣਾ ਪੁੱਤ।
ਇਹ ਪੁੱਤ ਪਤਾ ਹੀ ਨਹੀਂ ਲੱਗਦਾ। ਨਹੀਂ, ਫਿਰ ਚੈੱਕ ਹੀ ਕਰਦੇ ਫਿਰ ਕਰੀ। ਨਹੀਂ ਪਾਉਂਦੇ, ਨਹੀਂ ਪਾਉਂਦੇ, ਨਹੀਂ ਪਾਉਂਦੇ, ਨਹੀਂ ਪਾਉਂਦੇ, ਨਹੀਂ।
ਆ ਨਾ,
ਚੈੱਕ ਹੀ ਕਰਨਾ।
ਮੜਾ ਥੋੜੇ ਕਰੋ, ਥੋੜਾ ਜਿਹਾ, ਇੱਕ ਮਿੰਟ ਲੱਗਣਾ।
ਆ ਨਾ ਕਰ, ਆ ਜਾ ਮੇਰਾ ਪੁੱਤ,
ਚੈੱਕ ਹੀ ਕਰਨਾ ਪੁੱਤ।
ਆ ਜਾ,
ਦਿਖਾਈ ਮੈਂ ਨਹੀਂ ਥੱਲੇ।
ਬੈਠ। ਓਏ
ਉਹਦਾ ਹੱਥ
ਚੱਲ ਮੈਂ ਪਾ ਦੇਣਾ ਫਿਰ, ਆਏ ਨਾ ਕਰ ਫਿਰ ਤੂੰ। ਲੈ ਮੈਂ ਪਾ ਦੇ,
ਐਂ ਐਂ ਕੱਢ ਕੇ ਐਂ ਪਾ ਲੈਂਦਾ, ਛੇਤੀ ਪੈ ਜਾਣਾ ਥੋੜਾ ਜਿਹਾ।
ਲਿਆ ਲਿਆ ਲੈ, ਮੈਂ ਕੱਢ ਕੇ ਪਾ ਦੇਣਾ।
ਬਿੱਲੀ ਤਾਂ ਇਹ ਕੰਨ ਪੀੜ ਨਹੀਂ ਲੱਗਦੀ ਨਾ, ਵੈਸੇ ਹੀ ਕੁੜੀ ਰੋਂਦੀ ਹੈ, ਪੀੜ ਲੱਗਣੀ ਨਹੀਂ।
ਉਹ ਡਰਦੀ ਆ ਤੂੰ ਬਹੁਤੇ, ਐਸ਼ੋ ਡਰਦੀ ਹੈ ਨਾ। ਆ ਗਲੀ ਹੈਗੀ ਹੈ, ਨਾ ਡਰ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਰਾਤ ਦਾ ਤੇ ਭੈਣ ਡੀਕ ਡੀਕ ਕੇ ਥੱਕ ਗਈ ਅੱਜ। ਇੱਧਰ ਦੇਖੋ ਐਸ਼ ਤੇ ਮਨਪ੍ਰੀਤ, ਸਵੇਰ ਵਾਲੀ ਚੜ੍ਹਾਈ ਹੈਗੀ ਓਏ। ਸੋ ਮਨਪ੍ਰੀਤ ਮਨਪ੍ਰੀਤ ਅੱਜ ਥੋੜੇ ਜਿਹਾ ਅੱਜ ਕਰਨੇ ਸੀ ਦੂਜੇ ਆਪਣੇ ਕੋਰੀਅਰ ਵਗੈਰਾ, ਆਪਣੇ ਕਸਟਮਰਾਂ ਦੇ ਸੂਟ ਸਾਟ ਸਾਰੇ ਕੋਰੀਅਰ ਕੱਢਣੇ ਸੀਗੇ, ਠੀਕ ਆ।
ਹੈਗੀ ਆ ਹਜੇ ਤਾਂ।
ਤੇ ਸਾਨੂੰ ਸ਼ਹਿਰ ਹੀ ਇੰਨਾ ਟਾਈਮ ਲੱਗ ਗਿਆ, ਪਹਿਲਾਂ ਤਾਂ ਇੱਕ ਵੱਜ ਗਿਆ, ਫਿਰ ਫੋਨ ਫਾਨ ਲੈਣ ਲੱਗ ਗਏ। ਸੋ ਭੈਣ ਵੇਟ ਕਰਦੀ ਹੋਣੀ ਆ। ਤੇ ਹੁਣ ਆਪਾਂ ਕੱਲ ਵੈਸੇ ਉਹਨਾਂ ਕੋਲ ਹੀ ਆ, ਸਾਢੇ ਛੇ ਹੋ ਗਏ ਆ, ਠੀਕ ਆ। ਦਰਵਾਜ਼ੇ ਭਰਾ ਦੇ ਆਉਣ ਦੀ ਖੁਸ਼ੀ 'ਚ ਖੁੱਲੇ ਛੱਡੇ ਹੋਏ ਆ। ਸੋ ਉੱਤਰ ਸਾਰ ਹੀ ਆਪਾਂ ਫਿਰ ਬੋਲਦੇ ਆ ਹੱਲਾ ਉੱਤੇ, ਸਾਰੇ ਜਣੇ ਕਰਿਓ ਕੰਟੀਨਿਊ ਵਲੌਗ। ਆ ਗਿਆ ਭੈਣ ਦੇ ਦੇਸਾਂ ਦਾ ਰਾਜਾ। ਭੈਣ ਨੇ ਕਹਿਣਾ ਆ ਗਿਆ ਮੇਰੇ ਦੇਸਾਂ ਦਾ ਰਾਜਾ, ਵੀਰ ਆ ਗਿਆ ਮੇਰਾ, ਹਨਾ। ਸੋ ਚਲੋ ਫਿਰ ਮਿਲਦੇ ਆ ਆਪਾਂ। ਹੁਣ ਪਹੁੰਚ ਗਏ ਆਪਾਂ ਹਿੰਮਤਪੁਰੇ, ਠੀਕ ਆ। ਤੇ ਫਿਰ ਆਪਾਂ ਜੁੜਦੇ ਆ।
ਓਏ, ਕੀ ਆ? ਚੱਬਦਾ ਹੁੰਦਾ ਨਾ।
ਸੋ ਸਾਰਾ ਘਰ ਘੁਰ ਢਾਇਆ ਵਿਆ ਹੋਇਆ, ਤੁਹਾਨੂੰ ਪਤਾ ਕਿ ਆਪਾਂ ਕੋਠੀ ਬਣਾ ਰਹੇ ਆ ਉੱਥੇ, ਹਨਾ, ਆਪਦਾ ਘਰ ਬਣਾ ਰਹੇ ਨੇ ਉਹ। ਸੋ ਸਾਰਾ ਘਰ ਉਧੜਿਆ ਹੋਇਆ, ਸਿਰਫ ਇੱਕ ਕਮਰਾ ਹੀ ਆ, ਠੀਕ ਹੈ, ਜਿਹਦੇ ਵਿੱਚ ਹੀ ਸਾਰਿਆਂ ਨੇ ਐਡਜਸਟ ਕਰਨਾ, ਠੀਕ ਆ।
ਇੱਧਰ ਆ।
ਸਾਰਿਆਂ ਨੇ ਅੱਜ ਉੱਥੇ ਐਡਜਸਟ ਕਰਨਾ, ਬਾਕੀ ਸਾਰਾ ਘਰ ਦੇੜਤਾ, ਦੇੜ ਕੇ ਫਿਰ ਨਵੀਂ ਜਗ੍ਹਾ ਪਾਉਣ ਲੱਗੇ। ਇੱਕ ਕਮਰਾ ਛੱਡਿਆ ਹੋਇਆ ਸੀਗਾ। ਸੋ ਸਾਰੇ ਜਾਣੇ ਅੱਜ ਦਬੜੂ ਕੁਸੜੂ ਉੱਥੇ ਹੀ ਹੋਣਾ, ਵੇਖੀ ਢੇਰ ਲੱਗਦੇ ਕਿਵੇਂ, ਹਨਾ। ਚਲੋ ਆਓ ਫਿਰ ਚੱਲਦੇ ਆਂ,
ਯੋ
ਲਾ ਦੇ ਗੇਟ।
ਉਹ ਤੇਰੀ ਸ਼ਾਨ ਕਿੰਨੀ ਮਾਰ।
ਲਓ ਵੀ ਦੋਸਤੋ, ਪਹੁੰਚ ਗਏ ਆ।
ਹਾਂ ਐਸ਼, ਕਿੱਥੇ ਆ ਗਈ? ਓਏ ਆ ਗਿਆ ਤੇਰੇ ਦੇਸਾਂ ਦਾ ਰਾਜਾ, ਆ ਜਾ ਕੇ ਨਾ ਭੱਜ ਕੇ। ਆਉਂਦੀ ਭੱਜੀ। ਆਵੇ ਤੇਰਾ ਭਰਾ ਆਇਆ ਪੰਡਾਂ ਦੀਆਂ ਪੰਡਾਂ ਭਰ ਕੇ ਤੈਨੂੰ ਲੋਹੜੀ ਦੇਣ। ਆਵੇ ਆ ਗਿਆ ਤੇਰੇ ਦੇਸਾਂ ਦਾ ਰਾਜਾ। ਐਸ਼ ਪਿੱਛੇ ਕਰ ਦਈਏ।
ਐ ਹੱਸਦੀ।
ਐਸ਼ ਭੂਆ ਨੇ ਕਿਹਾ ਤੇਰੇ ਦੇਸਾਂ ਦਾ ਰਾਜਾ ਆ ਗਿਆ। ਠੀਕ ਹੈ।
ਚੱਲ ਹੁਣ ਜਾਣ ਦੇ ਬੈਕ ਨੂੰ ਇਧਰ ਨੂੰ। ਮਾਰੀ ਆ ਕੇ ਦੇਖ ਚੱਲ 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 ਆਇਆ ਦੇ ਹੋਰ। ਬਸ।
ਕੁਝ ਬਲੇ ਵੇ ਤੇ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਹੋ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਆ?
ਹਾਂਜੀ।
ਚਲ ਕੋਈ ਨਹੀਂ ਪੁੱਤ, ਫੇਰ ਕੀ ਲੈ ਗਿਆ? ਅੱਛਾ, ਕੀ ਰਹਿ ਗਿਆ?
ਓਏ ਜੱਛਾ ਆ ਗਿਆ ਤੂੰ ਲੱਡੂਆ, ਕਿੱਥੇ ਸੀਗਾ?
ਇੱਕ ਹੀ ਰਹਿ ਗਿਆ ਲੱਡੂ ਜਿਹਾ। ਇੰਨੇ ਦਿਨ ਭੂਆ ਕੋਲ।
ਇਹ ਘਰੇ ਘਾਟੇ ਚੱਕ ਕੇ ਰਾਜੀ ਦੀ ਬਾਪ ਦੇ ਨਾਲ ਦੇ ਲੱਗ।
ਨਹੀਂ ਲੱਗਦੀ।
ਚਲ
ਹੋਰ ਫਿਰ ਸੱਟਾਂ ਕੀ ਹਾਲ ਆ?
ਹੋਰ ਸੱਤਾ
ਬਜੀ ਠੰਡ ਤੋਂ?
ਠੰਡ ਦੀ ਕਿਵੇਂ ਡਰ ਲੱਗਦੀ?
ਓਏ ਹੋਏ ਹੋਏ ਹੋਏ, ਜਿਆਦਾ ਸੁਨੇਹਾ ਤਾਂ ਨਹੀਂ ਆ ਗਏ?
ਨਹੀਂ ਨਹੀਂ,
ਚਲੋ
ਮਾਂ ਤੂੰ ਤਾਂ ਤੜਕੇ ਕੱਢ ਲਾਂਗੇ ਹੱਥ ਨਾਲ। ਹਾਂ ਤੂੰ ਪੈਣਾ ਥੱਲੇ ਅੱਜ।
ਮੈਂ ਤਾਂ ਪੈ ਜੂ, ਖੜ ਜਾ, ਭਾਬੀ ਨੇ ਕੱਪੜੇ ਪਾਉਣੇ। ਨਹੀਂ ਦੀਂਦਾ, ਨਹੀਂ
ਮੈਂ ਕੱਪੜੇ ਚੇਂਜ ਕਰਨੇ, ਬਾਹਰ ਨਿਕਲੋ ਸਾਰੇ ਜਾਣੇ।
ਹੂੰ ਵਾਹ ਜੀ ਵਾਹ,
ਓਏ ਅੱਗ ਸੇਕ ਲਾ।
ਅੱਗ ਤਾਂ ਬੁਝ ਗਈ ਸਾਰੀ, ਦੇਖ ਇੱਧਰ।
ਇਹ ਦੁਬਾਰਾ ਮੱਚ ਜਾਣੀ, ਇਹ 'ਚ ਕਿੱਡੀ
ਹੂੰ
ਅੱਗ ਲਾਈਏ ਫਿਰ।
ਗੱਲ ਆ। ਹੋਰ
ਫਿਰ ਕੁਰਸੀਆਂ ਫਿਰ ਰਖਾ ਤੀਆਂ ਬੱਬੂ ਨੇ।
ਮੈਂ ਬੁਝਾਤੀ, ਮੈਂ ਕਿਹਾ ਮੈਂ ਬਚਾਈ ਜਾਣੀ ਆ।
ਲੋ ਫਿਰ ਸਵੇਰੇ ਆਪਾਂ ਘਰ ਦਿਖਾਵਾਂਗੇ ਜਿਹੜਾ ਬਣ ਰਿਹਾ ਆਪਣਾ। ਤੁਸੀਂ ਇਸ ਟਾਈਮ ਬਾਈ ਆਪਣਾ ਜਿਹੜਾ ਘਰ ਹੋਇਆ ਸਾਰੇ ਢੇੜਾ ਧੜਾਈ ਹੋਈ ਪਈ ਇੱਥੇ ਦੇਖੋ, ਠੀਕ ਆ।
ਕੋਈ ਨਹੀਂ ਤਾਂ ਭਾਬੀ ਨੇ ਕੱਪੜੇ ਖੜ ਗਏ।
ਤੇ ਸਵੇਰੇ ਹੁਣ ਤਾਂ ਹੋ ਗਿਆ ਹਨੇਰਾ, ਤੇ ਸਵੇਰੇ ਆਪਾਂ ਦਿਖਾਵਾਂਗੇ ਜਿਹੜੀ ਆਪਣੀ ਕੋਠੀ ਬਣ ਰਹੀ ਹੈ ਉਧਰ ਹਨਾ। ਸੋ ਘੈਂਟ ਕੋਠੀ ਬਣਾਉਣੀ ਪੂਰੀ ਆਪਾਂ, ਉਹ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ ਕਿਹੜੀ ਕਿਹੜੀ ਬਣਾਉਣੀ ਆ। ਹੈ ਸਹੀ ਹੈ ਨਾ?
ਘੈਂਟ ਦਾ ਤੇ ਨਹੀਂ ਉਹ ਆ।
ਘੈਂਟ ਦਾ ਹੈਂ
ਨਹੀਂ, ਬੰਦ ਕੀਤਾ ਕੈਮਰਾ।
ਨਹੀਂ ਚੱਲਦਾ।
ਆ ਲੈ ਮੱਚ ਪਈ ਅੱਗ।
ਹਾਂ ਹਾਂ।